ਸਮ ਸਾਈਡਾਂ ਵਾਲੀ ਵੱਟ ਕੇ ਪਾ ਦਿਓ ਜੀ ਹਾਂ ਇਹ ਵਾਲੀ ਸਪੱਟ ਬਾਕੀ ਜ਼ੀਰੋ ਕਰ ਦੇ ਬਾਕੀ ਪੈਸੇ ਸਤਾਜ ਪਿੱਛੇ ਸਤਾਜ ਜੀ ਉਹ ਸਤਾਜ ਬਾਈ ਯਾਰ ਆ ਚਿੰਜਰ ਹੋਰ ਹੀ ਨੜਦਾ ਤਾਹਾਂ ਚਿੰਜਰ ਆਉਣ ਹੈ ਆਂਦਰ ਮੜਾ ਇੱਧਰ ਦੇਖ ਅਰੇ ਇੱਧਰ ਦੇਖ ਉੱਪਰ ਦੇਖ ਆ ਲੋ ਚਾਲੂ ਹਾਂ ਜੀ ਠੀਕ ਹੈ ਇਹ ਵੀ ਯੂਰੀ ਪਾ ਦਿਨਾ ਕਰ ਲੈ ਕਰ ਲੈ ਉਹ ਤੇ ਥੈਂਕ ਯੂ ਸਰ ਇੱਧਰੋਂ ਕੋਸੇ ਦਿੱਸਤੀ ਕੀ ਹੈ ਥੈਂਕ ਯੂ ਸਰ ਸਤਿ ਆਦਾ ਜੀ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਟਿਆਲੇ ਤੋਂ ਸਿਹਤ ਕ੍ਰਾਂਤੀ ਸ਼ੁਰੂਆਤ ਕੀਤੀ ਸੀ ਯੋਗਾ ਵੀ ਇੱਥੋਂ ਸ਼ੁਰੂ ਹੋਇਆ ਜਿਹੜੀਆਂ ਸਾਰੇ ਸਰਕਾਰੀ ਹਸਪਤਾਲਾਂ ਚ ਪ੍ਰਾਇਮਰੀ ਕੇਅਰ ਪਰ ਲੈਕ ਲੈਨਿਕ ਔਰ ਸੈਕੰਡਰੀ ਕੇਅਰ ਡਿਸਟ੍ਰਿਕਟ ਹਸਪਤਾਲ ਔਰ ਸਾਰਿਆਂ ਦੇ ਵਿੱਚ ਜਿਹੜੀਆਂ ਦਵਾਈਆਂ ਫਰੀ ਉਹ ਵੀ ਇੱਥੋਂ ਸ਼ੁਰੂ ਹੋਇਆ ਔਰ ਤੀਜਾ ਸੀ ਸਾਡਾ ਟਰਸਰੀ ਕੇਅਰ ਜਿਹਦੇ ਵਿੱਚ ਸਾਡਾ ਮੈਡੀਕਲ ਕਾਲਜ ਜਦ ਆਉਂਦੇ ਆ ਔਰ ਜਿਹੜੀਆਂ ਪੰਜਾਬ ਇੰਸਟੀਚਿਊਟ ਆਫ ਡਿਵਰੈਂਟ ਬਾਇਓ ਸਾਇੰਸਸ ਆਉਂਦੇ ਆ ਅੱਜ ਇੱਕ ਬਹੁਤ ਵੱਡਾ ਦਿਨ ਹੈ ਜੀ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ ਪਟਿਆਲੇ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਤੋਹਫਾ ਕਹੂੰਗਾ ਮੈਂ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਯੋਗਦ ਉਹਦੇ ਵਿੱਚ ਜਦੋਂ ਤੁਹਾਨੂੰ ਯਾਦ ਹੋਣਾ ਕਿ ਪਿਛਲੀਆਂ ਸਰਕਾਰਾਂ ਵੇਲੇ ਜਦੋਂ ਕੋਈ ਐਕਸੀਡੈਂਟ ਦਾ ਕੇਸ ਆਂਦਾ ਸੀ ਹੈਡ ਇਜਰੀ ਦਾ ਕੇਸ ਆਂਦਾ ਸੀ ਕਹਿੰਦਾ ਸੀ ਚੰਡੀਗੜ੍ਹ ਲੈ ਜਾਓ ਜਾਂ ਪ੍ਰਾਈਵੇਟਸ ਲੈ ਜਾਓ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਮਰਜੈਂਸੀ ਦੇ ਉੱਪਰ 100 ਬੈੱਡ ਜਿਹੜੇ ਅਸੀਂ ਤੁਹਾਨੂੰ ਯਾਦ ਹੋਣਾ ਕਿ ਅਸੀਂ ਆਈਸੀਯੂ ਸ਼ੁਰੂ ਕੀਤਾ ਸੀ ਔਰ ਸੁਪਰ ਸਪੈਸ਼ਲਟੀ ਬੈਂਕ ਦੇ ਵਿੱਚ ਸਾਡੇ ਸਾਡੀ ਸਰਕਾਰ ਆਣ ਤੋਂ ਬਾਅਦ ਉੱਥੇ ਹਾਰਟ ਦੇ ਡਾਕਟਰ ਬ੍ਰੇਨ ਦੇ ਡਾਕਟਰ ਇਹ ਸਾਰੀਆਂ ਸਰਵਿਸ ਜਿਹੜੀਆਂ ਹੈਗੀਆਂ ਲਾਂਚ ਸ਼ੁਰੂ ਹੋਈਆਂ ਤੇ ਅੱਜ ਜਿਹੜਾ ਹੈਗਾ ਅਸੀਂ 256 ਬੈੱਡ ਦਾ ਜਿਹੜਾ ਹੈਗਾ ਉਹ ਟਰਾਮਾ ਸੈਂਟਰ ਉਹਦੇ ਨਾਲ ਜਿਹੜਾ 50 ਬੈੱਡ ਦਾ ਉਹ ਆਲਮੋਸਟ ਇਸ ਸਾਲ ਦੇ ਵਿੱਚ ਤਿਆਰ ਹੋ ਜਾਏਗਾ ਇਹਨੂੰ ਲੱਗਣਗੇ 16-18 ਮਹੀਨੇ ਤੇ ਇਹ 256 ਬੈੱਡ ਹੋਣਗੇ 82 ਕਰੋੜ ਰੁਪਏ ਦੇ ਉੱਤੇ ਖਰਚ ਆਏਗਾ ਔਰ ਨਾਲ ਜਿਹੜਾ 50 ਬੈੱਡ ਦਾ ਮਿਲਾ ਕੇ ਸਾਡੇ ਕੋਲੇ 300 ਤੋਂ ਵੱਧ ਜਿਹੜੇ ਐਮਰਜੈਂਸੀ ਦੇ ਬੈੱਡ ਹੋ ਜਾਣਗੇ ਕਿਸੇ ਵੀ ਇੱਕ ਵੀ ਮਰੀਜ਼ ਨੂੰ ਸਾਨੂੰ ਰੈਫਰ ਨਹੀਂ ਕਰਨਾ ਪਏਗਾ ਕਿ ਸਾਡੇ ਕੋਲੇ ਵੈਂਟੀਲੇਟਰ ਬੈੱਡ ਨਹੀਂ ਹੈ ਇਹ ਬਹੁਤ ਵੱਡੀ ਜਿਹੜੀ ਹੈਗੀ ਆ ਬਰੇਚਾਂ ਨੂੰ ਜਿਹੜੀ ਇਹ ਸਹੂਲਤ ਮਿਲੇਗੀ ਇਹਦੇ ਨਾਲ-ਨਾਲ ਜਿਹੜੇ ਬੱਚੇ ਇੱਥੇ ਕੰਮ ਕਰਦੇ ਆ ਜਿਹੜੇ ਪੋਸਟ ਗ੍ਰੈਜੂਏਸ਼ਨ ਕਰਦੇ ਆ ਸੀ ਉਹਨਾਂ ਨੂੰ ਜੂਨੀਅਰ ਰੈਜ਼ੀਡੈਂਟ ਕਹਿੰਦੇ ਆ ਉਹਨਾਂ ਦੇ ਵਾਸਤੇ ਜਿਹੜਾ ਹੈਗਾ ਇੱਕ ਬਹੁਤ ਹੀ ਮਾਡਰਨ ਜਿਹਦੇ ਵਿੱਚ ਉਹਨਾਂ ਦੇ ਇੱਕ ਬਹੁਤ ਵਧੀਆ ਕਮਰੇ ਆ ਜਿਹਦੇ ਵਿੱਚ AC ਲਾਉਣ ਦੀ ਪ੍ਰੋਵੀਜ਼ਨ ਹੈ ਔਰ ਉਹਦੇ ਨਾਲ ਉਹਨਾਂ ਦੀ ਉੱਥੇ ਮੈਸ ਸਪੋਰਟਸ ਦੀ ਫੈਸਿਲਿਟੀ ਉਹ ਸਾਰਾ ਜਿਹੜਾ ਉਹ ਵੀ ਤਕਰੀਬਨ ਤਕਰੀਬਨ ਜਿਹੜਾ ਹੈਗਾ ਉਹ 15 ਕਰੋੜ ਰੁਪਏ ਦੇ ਨਾਲ ਉਹ ਤਿਆਰ ਹੋਏਗਾ ਇਹਦੇ ਨਾਲ ਇੱਕ ਜਿਹੜੇ ਪੇਸ਼ੈਂਟਸ ਹੁੰਦੇ ਆ ਐਮਰਜੈਂਸੀ ਚੋਂ OPD ਚੋਂ ਉਹਨਾਂ ਨੂੰ ਪਹਿਲਾਂ ਲੈਬੋਰਟਰੀ ਲੱਭਣੀ ਪੈਂਦੀ ਆ ਫਿਰ ਪੈਸੇ ਕਿਤੇ ਹੋਰ ਦੇਣਾ ਦੇਣ ਵਾਸਤੇ ਜਮ੍ਹਾਂ ਕਰਾਉਣ ਲਈ ਜਾਣਾ ਪੈਂਦਾ ਉਹਦੇ ਚ ਦੋ ਚੀਜ਼ਾਂ ਹੋਈਆਂ ਇੱਕ ਤਾਂ ਹੈਗਾ ਕਿ ਪੇਸ਼ੈਂਟ ਨੇ ਕਿਤੇ ਨਹੀਂ ਜਾਣਾ ਉੱਥੇ ਟੈਸਟ ਹੋ ਜਾਣੇ ਆ ਸਾਰਾ ਕੁਝ ਉੱਥੇ ਹੋਣਾ ਸਾਰੀ ਫੈਸਿਲਿਟੀ ਉੱਥੇ ਹੋਣੀ ਆ ਤੇ ਦੂਜੀ ਗੱਲ ਹੈ ਪੈਸੇ ਦੇਣ ਦਾ ਟਾਂਟਾ ਹੀ ਖਤਮ ਕਰਤਾ ਜੀ ਹੁਣ ਕੀ ਆ ਕਿ ਪਹਿਲਾਂ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਦੀ ਸਰਕਾਰ ਨੇ ਪਹਿਲਾਂ ਬਿਜਲੀ ਦੇ ਬਿੱਲ 90% ਪਰਿਵਾਰਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਆਂਦਾ ਤੇ ਹੁਣ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਨਵੀਂ ਸਕੀਮ ਲੈ ਕੇ ਆਇਆ ਜੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨੂੰ ਤੋਹਫਾ ਦਿੱਤਾ ਉਹ ਹੈਗਾ ਕਿ ਹਸਪਤਾਲ ਦਾ 100% ਬਿੱਲ ਜ਼ੀਰੋ ਬਹੁਤ سارے ਪੇਸ਼ੈਂਟਸ ਬੰਨੋ ਦਿਖਾ ਰਹੇ ਸੀਗੇ ਹੁਣ ਪੈਸੇ ਜਮ੍ਹਾਂ ਕਰਾਣੇ ਨਹੀਂ ਜਿਹੜੀ ਬਹੁਤ ਸਾਰੇ ਮੇਰੇ ਭਰਾ ਪੱਤਰਕਾਰ ਵੀ ਪੁੱਛਦੇ ਹੁੰਦੇ ਸੀ ਲੋਕ ਵੀ ਪੁੱਛਦੇ ਹੁੰਦੇ ਸੀ ਵੀ ਤੁਸੀਂ ਇਹਦੇ ਚ ਯੂਜ਼ਰ ਚਾਰਜਸ ਤਾਂ ਹੈਗੇ ਆ ਜੀ ਹੁਣ ਸਾਰੇ ਯੂਜ਼ਰ ਚਾਰਜਸ ਖਤਮ ਹੋ ਗਏ ਕਿਸੇ ਨੇ ਦਵਾਈ ਖਰੀਦਣ ਨਹੀਂ ਜਾਣਾ ਕਿਉਂਕਿ ਸਾਡੇ ਜਿਹੜੇ ਪੰਜਾਬ ਦੇ 100% ਲੋਕਾਂ ਦਾ 10 ਲੱਖ ਦਾ ਹਰ ਪਰਿਵਾਰ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਨਾ ਉਹਦੇ ਵਿੱਚ ਸਾਰੇ ਟੈਸਟ ਸੀਟੀ ਸਕੈਨ ਐਮ ਆਰ ਆਈ ਆਪਰੇਸ਼ਨ ਦੀ ਫੀਸ ਜੋ ਵੀ ਤੁਸੀਂ ਨਾਂ ਲੈ ਸਕਦੇ ਹੋ ਸਾਰੇ ਚਾਰजेस ਉਹਦੇ ਵਿੱਚ ਇਨਕਲੂਡਡ ਹੈ ਮਰੀਜ਼ ਨੇ ਇੱਕ ਨਿੱਕਾ ਪੈਸਾ ਨਹੀਂ ਦੇਣਾ ਮਰੀਜ਼ ਨੇ ਸਿਰਫ ਟਾਈਮ ਸੇ ਰਹਾ ਕੇ ਆਪਣਾ ਇਲਾਜ ਕਰਾਣਾ ਔਰ ਤੰਦਰੁਸਤ ਹੋ ਕੇ ਆਪਣੇ ਘਰ ਜਾਣਾ ਔਰ ਉਹਨੂੰ ਜਾਣ ਲੱਗੇ ਉਹਨੂੰ ਜ਼ੀਰੋ ਜ਼ੀਰੋ ਬਿੱਲ ਮਿਲੇਗਾ ਉਹਨੂੰ ਕਿਤੇ ਤੁਹਾਡਾ ਜਿਹੜਾ ਖਰਚਾ ਹੋਇਆ ਇੱਥੇ ਜ਼ੀਰੋ 1 ਰੁਪਿਆ ਵੀ ਖਰਚ ਨਹੀਂ ਹੋਇਆ ਜ਼ੀਰੋ ਖਰਚਾ ਹੋਇਆ ਤੁਹਾਡਾ ਸੋ ਇਹ ਪਟਿਆਲੇ ਦੇ ਲੋਕਾਂ ਵਾਸਤੇ ਬਹੁਤ ਵੱਡਾ ਦਾਣਾ ਹੈ ਤੋਂ ਮੈਂ ਪਟਿਆਲੇ ਦੀ ਜਿਹੜੀ ਸਾਰੇ ਜਿੰਨੇ ਵੀ ਸਾਡੇ ਭਰਾ ਆ ਔਰ ਆਸ-ਪਾਸ ਦੇ ਕਿਉਂਕਿ ਜਿਹੜਾ ਇਹ ਸਾਡਾ ਮੈਡੀਕਲ ਕਾਲਜ ਆ ਇਹ ਘੱਟੋ-ਘੱਟ ਵੀ 8-10 ਜ਼ਿਲ੍ਹਿਆਂ ਨੂੰ ਤੇ ਹਰਿਆਣੇ ਤੋਂ ਵੀ ਪੇਸ਼ੈਂਟਸ ਬਹੁਤ ਆਉਂਦੇ ਆ ਸਾਡੇ ਕੋਲ ਤੇ ਉਹਨਾਂ ਸਾਰਿਆਂ ਵਾਸਤੇ ਵੀ ਇਹ ਬਹੁਤ ਵੱਡੀ ਸਹੂਲਤ ਜਿਹੜੀ ਇਹ ਜਿਹੜੀ ਸਹੂਤਾ ਲੋਕਾਂ ਦੇ ਵਾਸਤੇ ਹੋਏਗੀ। ਤੋਂ ਮੈਂ ਕੁਆਲਿਫਾਇਰ ਆਪਣੇ ਸਾਰੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ। ਆ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਆ ਸਾਰੇ ਮੇਰੇ ਕੋਲ ਆਏ ਜਿਹੜੇ ਮਰੀਜ਼ਾਂ ਦੇ ਹਾਂ ਮਰੀਜ਼ ਹੀ ਹੈਗੇ ਆ ਪੇਸ਼ੈਂਟਸ ਬੈਠੇ ਹੋਇਆ ਸਾਰੇ ਜੀ ਦੇਖੋ ਇਹ ਸਾਰੇ ਮਰੀਜ਼ਾਂ ਦੇ ਕੋਲੇ ਜ਼ੀਰ ਔਰ ਦੂਜੀ ਅਕਸਰ ਕਰ ਉਸ ਬਾਰੇ ਬੰਦੇ ਬਈ ਜ਼ੀਰੋ ਕਰਤੇ ਜੀ ਔਰ ਮੈਂ ਦੂਜੀ ਗੱਲ ਐਡ ਕਰਨੀ ਚਾਹੁੰਦਾ ਵੀ ਕਾਰਡ ਬਣਾਉਣ ਨੂੰ ਟਾਈਮ ਲੱਗ ਸਕਦਾ ਬਟ ਸਕੀਮ ਲਾਗੂ ਹੋ ਚੁੱਕੀ ਆ ਜਿਹੜੇ ਵੀ ਕਿਸੇ ਮੇਰੇ ਭੈਣ ਭਰਾ ਨੂੰ ਰੱਬ ਕਰੇ ਲੋੜ ਨਾ ਪਵੇ ਸੀ ਅਰਦਾਸ ਕਰਦੇ ਆ ਵੀ ਤੁਸੀਂ ਤੰਦਰੁਸਤ ਰਹੋ ਵੱਡ ਜੇ ਨੂੰ ਹਸਪਤਾਲ ਜਾਣਾ ਪਵੇ ਉਹ ਹਸਪਤਾਲ ਵਿੱਚ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਨਾਲ ਲੈ ਕੇ ਜਾਣਾ ਮੌਕੇ ਤੇ ਉਸੇ ਵੇਲੇ ਉੱਥੇ ਕਾਰਡ ਬਣ ਕੇ ਇਹ ਸਾਰੇ ਸਾਡੇ ਸਰਕਾਰੀ ਮੈਡੀਕਲ ਕਾਲਜਸ ਤੇ ਜ਼ਿਲ੍ਹਾ ਹਸਪਤਾਲ ਤੇ ਸਬ-ਡਿਵੀਜ਼ਨਲ ਹਸਪਤਾਲ ਜਿਹੜੇ ਸਾਡੇ ਹੈਗੇ ਆ ਇਹ 65 ਦੇ ਕਰੀਬ ਹਸਤਾ ਵਾਲਿਆਂ ਦੇ ਵਿੱਚ ਸੁਭਦਾ ਹੈਗੀ ਆ ਕਿ ਮੌਕੇ ਤੇ ਕਾਰਡ ਬਣਾ ਕੇ ਆਪਣਾ ਇਲਾਜ ਕਰਾ ਕੇ ਆਪਣੇ ਘਰ ਜਾਓ ਤੰਦਰੁਸਤ ਕਰੋ ਆਪਣੇ ਪਰਿਵਾਰ ਦੀ ਪਰਵਰਿਸ਼ ਕਰੋ ਡਾਕਟਰ ਸਾਹਿਬ ਜਿਹੜਾ ਕੋਈ ਸਿੰਗਲ ਮੈਨ ਦਾ ਮੰਨ ਲਓ ਕਿ ਤਹਾਜ ਮੈਥੋ ਦੀ ਵਾਈਫ ਦਾ ਲੀਕੇ ਵਾਈਫ ਦੇ ਹਸਬੰਦ ਕੱਲਾ ਹੈ ਜਾਂ ਬੱਚੇ ਮੈਰਿਡ ਹੋ ਗਏ ਸਿੰਗਲ ਰਹੇਗਾ ਉਹਦਾ ਕਾਰਡ ਨਹੀਂ ਬਣਦਾ ਉਹਦਾ ਕਾਰਡ ਦੇਖੋ ਸਾਰਿਆਂ ਦੇ ਕਾਰਡ ਬਣ ਰਹੇ ਆ ਕੁਝ ਇੱਕ ਜਿਹੜੀਆਂ ਹੈਗੀਆਂ ਜਿਵੇਂ NHC ਦਾ ਪੋਰਟਲ ਹੈ ਇਹਦੇ ਵਿੱਚ 2 3 4 ਸਟੈਪਸ ਹੈਗੇ ਆ ਲੇਕਿਨ ਅਸੀਂ ਉਹਦਾ ਬੰਦੋਬਸਤ ਕਰਤਾ ਵੀ ਜੇ ਕੱਲਾ ਬੰਦਾ ਵੀ ਆ ਸਿੰਗਲ ਬੰਦਾ ਵੀ ਆ ਉਹਦਾ ਹਜੇ ਜਿੱਥੇ ਆਪਣੇ ਸੁਵਿਧਾ ਸੈਂਟਰ ਜਾਂ ਜਿਹੜਾ ਸੀਐਸਸੀ ਆ ਜਾਂ ਜਿਹਨੂੰ ਅਸੀਂ ਵੀਐਲੀ ਕਹਿੰਦੇ ਆ ਉੱਥੇ ਕਾਰਡ ਨਹੀਂ ਉਹਦਾ ਬਣ ਰਿਹਾ ਮਟ ਜੋ ਹਸਪਤਾਲ ਚ ਆਏਗਾ ਤਾਂ ਸਾਡੇ ਕੋਲ ਹਸਪਤਾਲ ਤੇ ਅਸੀਂ ਪ੍ਰੋਵੀਜ਼ਨ ਕਰਦੇ ਆ ਉਹਦਾ ਮੌਕੇ ਤੇ ਕਾਰਡ ਬਣਾ ਕੇ ਉਹਦਾ ਲਾਜ਼ਮੀ ਫਰੀ ਕਰਾਉਂਦਾ ਸਰ ਸਾਬ 10 ਲੱਖ ਦੀ ਸਕੀਮ ਤੇ ਜਲੂਰ ਸ਼ੁਰੂ ਕਰ ਦਿੱਤੀ ਪਰ ਅਵੇਅਰਨੈਸ ਦੀ ਕਿਤਨਾ ਕਿਤਨੀ ਕਮੀ ਰਹੀ ਮਰੀਜ਼ ਇਹ ਵੀ ਕਹਿੰਦੇ ਨੇ ਕਿ ਕਾਰਡ ਜੋ ਬਣਾਏ ਜਾਂਦੇ ਪਰ ਸਾਨੂੰ ਕਲੀਅਰ ਦੱਸਿਆ ਨਹੀਂ ਜਾ ਰਿਹਾ ਕਿ ਕੀ ਕਰਿਆ ਨੇ ਕਿਹੜੀਆਂ ਦਵਾਈਆਂ ਜਾਂ ਕਿ ਕਿਸ ਤਰ੍ਹਾਂ ਦਾ ਇਲਾਜ ਹੋਏਗਾ ਤੁਹਾਨੂੰ ਸਾਡਾ ਸਨੇਹਾ ਤੁਸੀਂ ਹਰ ਘਰ ਤੱਕ ਪਹੁੰਚਾ ਸਕਦੇ ਹੋ ਇਹਦੇ ਵਿੱਚ ਮੈਂ ਇਹ ਗੱਲ ਤੁਹਾਡਾ ਬਹੁਤ ਵਧੀਆ ਸਵਾਲ ਹੈ ਜੀ ਇਹਦਾ ਜਵਾਬ ਸੁਣਨ ਵਾਲਾ ਇਹਦੇ ਵਿੱਚ ਦੋ ਤਰ੍ਹਾਂ ਦੇ ਹਸਪਤਾਲ ਹੈ ਇੱਕ ਤਾਂ ਹੈਗੇ ਸਰਕਾਰੀ ਹਸਪਤਾਲ ਨਾਲ ਹੋ ਕੇ ਮੈਡੀਕਲ ਕਾਲਜ ਇੱਕ ਆਗੇ ਪ੍ਰਾਈਵੇਟ ਹਸਪਤਾਲ ਜਿਹੜੇ ਦਾ ਸਰਕਾਰੀ ਹਸਪਤਾਲ ਚ ਉਹਦੇ ਚ ਜਿਹੜੀ ਮਰਜ਼ੀ ਬਿਮਾਰੀ ਹੋਵੇ ਬੰਦਾ ਪੰਜਾਬ ਦਾ ਚਾਹੀਦਾ ਜਿਹੜੀ ਮਰਜ਼ੀ ਉਹਦੀ ਉਮਰ ਹੋਵੇ ਧਰਮ ਜਾਤ ਕੋਈ ਕ੍ਰਾਈਟੇਰੀਆ ਨਹੀਂ ਹਰ ਬਿਮਾਰੀ ਦਾ ਇਲਾਜ ਹੋਊਗਾ 100% ਫ੍ਰੀ ਹੋਵੇਗਾ ਜਿਹੜੇ ਪ੍ਰਾਈਵੇਟ ਹਸਪਤਾਲ ਆ ਉਹਦੇ ਵਿੱਚ ਸਿਰਫ ਜਿਹੜੇ ਹੈਗੇ ਆ 98 ਪੈਕੇਜ ਅਸੀਂ ਉਹਨੂੰ ਕਹਿੰਦੇ ਆ 2200 ਉੱਥੇ ਵੀ ਫ੍ਰੀ ਆ ਬਟ 98 ਜਿਹੜੇ ਕੁਛ ਇੱਕ ਅਸੀਂ ਰਿਜ਼ਰਵ ਕੀਤੇ ਜਿਵੇਂ ਮੈਂ ਮਿਸਾਲ ਦੇ ਤੌਰ ਤੇ ਕਹਿੰਦਾ ਵੀ ਜਿਵੇਂ ਗੋਡਿਆਂ ਦਾ ਆਪਰੇਸ਼ਨ ਕਰਨਾ ਉਹ ਰਿਜ਼ਰਵ ਪੈਕੇਜ ਆ ਉੱਥੇ ਸਰਕਾਰੀ ਚ ਕਰਾ ਸਕਦੇ ਹੋ ਇਸੇ ਤਰ੍ਹਾਂ ਸੇਜ਼ੀਅਨ ਕਿਉਂਕਿ ਇਹ ਤੁਹਾਨੂੰ ਯਾਦ ਹੋਣਾ ਕਿ 36 ਘੰਟੇ ਚ ਹੋਇਆ ਸੀਗਾ ਉਹਨਾਂ ਸਾਰਿਆਂ ਦੇ ਬੱਚੇ ਤਾਂ ਨਹੀਂ ਕੱਢਦੇ ਆ ਨਾਲ ਕਿਉਂਕਿ ਪੈਸੇ ਵੱਧ ਮਿਲਦੇ ਸੀ ਸੋ ਕੁਛ ਇੱਕ ਪੈਕੇਜ ਆ ਜਿੱਥੇ ਜਿਹੜਾ ਸੀਗਾ ਵੀ ਸਾਨੂੰ ਜਾਂ ਉਹਨਾਂ ਲਈ ਵਾਇਬਲ ਨਹੀਂ ਹੈ ਜਾਂ ਉਹਨਾਂ ਦਾ ਮਿਸਯੂਜ਼ ਹੋਣ ਦਾ ਪੋਟੈਂ ਅਸੀਂ ਹੋਰ ਜ਼ਿਆਦਾ ਐਡ ਕਰਨ ਜਾ ਰਹੇ ਹਾਂ ਡਾਕਟਰਾਂ ਨਾਲ ਸਲਾਹ ਕਰ ਰਹੇ ਹਾਂ ਅਮਰੀਜਾਂ ਤੋਂ ਫੀਡਬੈਕ ਲੈ ਰਹੇ ਹਾਂ ਕਿ ਸਾਨੂੰ ਆ ਆ ਵਾਲੀ ਸਹੂਤਾ ਵੀ ਸਾਨੂੰ ਦੇ ਦਿਓ ਉਹ ਵੀ ਦੇ ਦਾਂਗੇ ਅਸੀਂ ਉਹ ਅਸੀਂ ਹੋਰ ਘਟਾ ਦਾਂਗੇ ਬਾਕੀ ਜਿਹੜਾ ਨੈਸ਼ਨਲ ਲੈਵਲ ਤੇ ਬਾਕੀ ਸਟੇਟ ਦੇ ਵਿੱਚ ਕਿਤੇ 400 ਆ ਕਿਤੇ 5000 ਰਿਸਰਵ ਪੈਕੇਜ ਸਾਡੇ ਸਿਰਫ 98 ਆ ਉਹਦੀ ਮੈਂ ਲਿਸਟ ਜਾਰੀ ਕਰ ਚੁੱਕਿਆ ਮੀਡੀਆ ਨਾਲ ਵੀ ਸ਼ੇਅਰ ਕਰ ਚੁੱਕਿਆ ਤੁਹਾਡੇ ਨਾਲ ਵੀ ਸਾਰਾ ਨਾ ਭਰਾਮਣ ਸ਼ੇਅਰ ਕਰ ਦਾਂਗਾ ਕੱਲੇ-ਕੱਲੇ ਬੰਦੇ ਤੱਕ ਪਹੁੰਚਾ ਦਿਓ ਦੋ ਚੀਜ਼ਾਂ ਸ਼ੇਅਰ ਕਰ ਰਿਹਾ ਮੈਂ ਮੇਰੀ ਮੇਰੀ ਜਿਹੜੀ ਫੇਸਬੁੱਕ ਤੇ ਜਾ ਕੇ ਵੀ ਲੋਕ ਦੇਖ ਸਕਦੇ ਆ ਮੇਰੇ ਜਨੇ ਸੋਸ਼ਲ ਸੋਸ਼ਲ ਮੀਡੀਆ ਹੈਂਡਲ ਆ ਉਹਨਾਂ ਤੇ ਵੀ ਜਾ ਕੇ ਦੇਖ ਸਕਦੇ ਆ ਉਹਦੇ ਵਿੱਚ ਇੱਕ ਤਾਂ ਹੈਗਾ ਜਿਹੜੇ ਲਿਸਟ ਆਫ ਅੰਪੈਲਡ ਹਸਪੀਟਲ ਜਿਹੜਾ ਇਹ ਵਲੰਟੀਅਰ ਆ ਮਤਲਬ ਜੇ ਬੰਦਾ ਕੋਈ ਵਲੰਟੀਅਰ ਨਹੀਂ ਕਰਦਾ ਹਸਪੀਟਲ ਨਹੀਂ ਹੋਇਆ ਹੋ ਸਕਦਾ ਬਾਅਦ ਵਿੱਚ ਰਜਿਸਟਰ ਹੋਵੇ ਹੁਣ ਸਾਰਿਆਂ ਨੂੰ ਹੋਣਾ ਪਏਗਾ ਲਿਸਟ ਆਫ ਇਹ ਦੇਖ ਲਓ ਵੀ ਹਸਪੀਟਲ ਅੰਪੈਲਡ ਹੈ ਉਹ ਵਾਲਾ ਪੈਕੇਜ ਉਹਨਾਂ ਕੋਲ ਹੈ ਆਦਰਵਾਇਜ਼ ਆਪਾਂ ਜਿਹੜੀ ਆਪਣੇ ਜੁੜੇ ਹੈਗਾ ਨਾ ਬਹੁਤ ਸਾਰੇ ਇਹਨਾਂ ਨਾਲ ਝਗੜੇ ਲਈ ਆਉਣਗੇ ਔਰ ਇਹ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਕੀਮ ਆ ਇਹਦੇ ਵਿੱਚ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਇਹ ਮਰੀਜ਼ਾਂ ਵ ਮੈਂ ਹਰ ਰੋਜ਼ ਮੇਰੇ ਕੋਲੇ ਦੋ ਤਿੰਨ ਫੋਨ ਆਉਂਦੇ ਆ ਜੀ ਸਾਡੇ ਬੰਦੇ ਦਾ ਐਕਸੀਡੈਂਟ ਹੋਇਆ ਸੀਗਾ ਪ੍ਰਾਈਵੇਟ ਹਸਪਤਾਲ ਚ ਦਾਖਲ ਹੋ ਗਿਆ 17 ਲੱਖ ਰੁਪਏ ਦਾ ਬਿੱਲ ਹੈ 10 ਲੱਖ ਰੁਪਏ ਦਾ ਬਿੱਲ ਹੈ ਅਸੀਂ 8 ਲੱਖ ਰੁਪਏ 12 ਲੱਖ ਰੁਪਏ ਚੁਕਾ ਕਰਾ ਚੁੱਕੇ ਆ ਤੁਹਾਨੂੰ ਲਾਸ਼ ਨਹੀਂ ਦੇ ਰਹੇ ਬੰਦਾ ਸਾਡਾ ਮਰ ਗਿਆ ਬੰਦਾ ਮਰ ਗਿਆ ਜੀ ਪਰਿਵਾਰ ਕਰਜ਼ਾ ਚੁੱਕ ਚੁੱਕਿਆ ਲਾਸ਼ ਹਸਪਤਾਲ ਚ ਪਈ ਆ ਇਹ ਮਤਲਬ ਕੋਈ ਛੋਟੀ ਗੱਲ ਨਹੀਂ ਆ ਜੀ ਜਿਹੜੇ ਜਿਹੜੇ ਚਾਹੇ ਉਹ ਕਿਸਾਨ ਆ ਮਜ਼ਦੂਰ ਆ ਈਵਨ ਕਰਮਚਾਰੀ ਆ ਜਾਂ ਜਿਹੜੇ ਵਪਾਰੀ ਆ ਛੋਟੇ ਵਪਾਰੀ ਆ ਉਹਨਾਂ ਵਾਸਤੇ ਬਹੁਤ ਵੱਡਾ ਵਰਦਾਨ ਬਟ ਇਹਦੇ ਨਾਲ ਨਾਲ ਜਿਹੜਾ ਸਾਡਾ ਯੂਥ ਆ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਕਾਰਡ ਬਣਾਉਣੇ ਆ ਸੀ 23 ਰੁਪਏ ਉਹਦੇ 20 ਰੁਪਏ ਪਹਿਲਾਂ 3 ਰੁਪਏ ਜਦੋਂ ਕਾਰਡ ਉਹਨਾਂ ਨੇ ਲੋਕਾਂ ਦੇ ਘਰ ਜਾ ਕੇ ਦੇਖਿਆਣਾ ਅਸੀਂ ਉਹਨਾਂ ਨੂੰ ਇਮੀਡੀਏਟਲੀ 20 ਰੁਪਏ ਲਾ ਕੇ ਚੱਲੋ ਤੇ ਜਿਹੜੇ ਵੀ ਬੱਚੇ ਕੋਲੇ ਲੈਪਟਾਪ ਹੈਗਾ ਉਹ ਸਾਡੇ ਕੋਲੇ ਆ ਜਾਓ ਤੁਸੀਂ ਸਾਡੇ ਜਿਹੜੇ ਸਿਹਤ ਮਾਹਮੇ ਨੇ ਸਾਡੇ ਸਿਵਲ ਸਰਜਨ ਨੂੰ ਡਿਪਟੀ ਕਮਿਸ਼ਨਰ ਆਫਿਸ ਨੂੰ ਸਾਡੇ ਜਿਹੜੇ ਤੁਹਾਡੇ ਚੁਣੇ ਹੋਏ ਪ੍ਰਤੀਨਿਧੀ ਆ ਜਾਂ ਜਿਹੜੇ ਯੂਥ ਦੇ ਕੋਆਰਡੀਨੇਟਰ ਆ ਜਿਹੜੇ ਸਾਡਾ ਸਟੇਟ ਦਾ ਯੂਥ ਵਿੰਗ ਆ ਜਿਹੜਾ ਜਿਹੜਾ ਆਪਣਾ ਯੂਥ ਡਿਵੈਲਪਮੈਂਟ ਬੋਰਡ ਆ ਜਿਹੜਾ ਕਿ ਸਰਕਾਰ ਦਾ ਇੱਕ ਵਿੰਗ ਆ ਉਹਦੇ ਕਿਸੇ ਵੀ ਕਰਮਚਾਰੀ ਨੂੰ ਕਿਸੇ ਨੂੰ ਵੀ ਤੁਸੀਂ ਅਪਰੋਚ ਕਰ ਸਕਦੇ ਹੋ ਤੁਸੀਂ ਸਾਡੇ ਕੋਲ ਲੈਪਟੌਪ ਲੈ ਕੇ ਆਓ ਜੇ ਤੁਸੀਂ ਪੜ੍ਹਦੇ ਹੋ ਜੇ ਹਾਊਸ ਵਾਈਫ ਹੋ ਲੇਕਿਨ ਤੁਹਾਨੂੰ ਕੰਪਿਊਟਰ ਦਾ ਕੰਮ ਆਉਂਦਾ ਤੇ ਅਸੀਂ ਤੁਹਾਨੂੰ ਤੁਸੀਂ ਘੱਟੋ ਘੱਟ ਵੀ 800 ਤੋਂ 1000 ਰੁਪਏ ਰੋਜ਼ ਕਮਾਓਗੇ ਔਰ ਇਸ ਤੋਂ ਬਾਅਦ ਅਸੀਂ ਬਹੁਤ ਸਾਰੇ ਸਿਹਤ ਮਿਤਰਾਸ ਜਿਨ੍ਹਾਂ ਨੇ ਹਸਪੀਟਲ ਦੇ ਕਲੇਮ ਸੈਟਲ ਕਰਨੇ ਆ ਉਹਨਾਂ ਦੇ ਬਿੱਲ ਭਰਨੇ ਆ ਸਾਰਾ ਕੁਝ ਪ੍ਰੋਸੈਸ ਕਰਨੇ ਆ ਡਾਟਾ ਐਂਟਰੀ ਕਰਨੀ ਆ ਵੈਰੀਫਿਕੇਸ਼ਨ ਕਰਨੀ ਆ ਸੋ ਅਸੀਂ ਬਹੁਤ ਸਾਰੇ ਸਿਹਤ ਮਿਤਰਾਸ ਭਰਾਨੇ ਆ ਜਿਹੜੇ ਬੈਸਟ ਪਰਫਾਰਮਰ ਹੋਣਗੇ ਅਸੀਂ ਉਹਨਾਂ ਨੂੰ ਜੋਬਸ ਵੀ ਦਿਆਂਗਾ ਸੋ ਇਹਦੇ ਨਾਲ ਹਜ਼ਾਰਾਂ ਜੋਬਸ ਵੀ ਕ੍ਰੀਟ ਹੋਣਗੀਆਂ ਜਿਹੜੇ ਸਾਡੇ ਪੈਨਸ਼ਨਰਸ ਆ ਜਾਂ ਜਿਹੜੇ EMPLOYEES ਆਗੇ ਆ ਉਹਨਾਂ ਦੀ ਰੀਇੰਬਰਸਮੈਂਟ ਹੁੰਦੀ ਸੀ ਪਹਿਲਾਂ ਉਹ ਇਲਾਜ ਕਰਾਉਂਦੇ ਆ ਜੀ ਫਿਰ ਉਹ ਬਿੱਲ ਲੈਣ ਵਾਸਤੇ ਚੱਕਰ ਮਾਰਦੇ ਆ ਫਿਰ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਂਦੇ ਆ ਫਿਰ ਉਹ ਆਪਣੇ ਮੈਕਬੈਨ ਨੂੰ ਫਿਰ ਉਹ ਹੈਲਥ ਮੈਕਬੈਨ ਨੂੰ ਜਾਂਦਾ ਫਿਰ ਉਹ ਬਿੱਲ ਪਾਸ ਹੋ ਕੇ ਆਉਂਦਾ ਅਲਟੀਮੇਟਲੀ ਉਹਨਾਂ ਨੂੰ 60 70 50 60 70% ਪੈਸੇ ਮਿਲਦੇ ਆ ਉਹ ਸਾਰਿਆਂ ਵਾਸਤੇ ਵੀ ਉਹ ਇਹਦੇ ਵਿੱਚ ਕਵਰਡ ਆ ਉਹਦੇ ਨਾਲ ਸਾਰੀ ਸਾਰੀ ਜਿਹੜੀ ਜਿਹੜੀ ਲੋਕਾਂ ਦੀ ਬੌਦਰੇਸ਼ਨ ਔਰ ਜਿਹੜੀ ਵੀ ਉਹਦੇ ਵਿੱਚ ਕਰਾਪਸ਼ਨ ਹੁੰਦੀ ਸੀ ਸਾਡਾ ਮੈਨ ਪਾਵਰ ਬਹੁਤ ਲੱਗਦੀ ਸੀ ਉਹਦੇ ਉੱਤੇ ਉਹ ਸਾਰਾ ਖਤਮ ਹੋ ਜਾਏਗਾ ਲੇਕਿਨ ਜੇਕਰ ਤੇ 10 ਲੱਖ ਤੋਂ ਵੱਧ ਖਰਚਾ ਹੁੰਦਾ ਸਰਕਾਰੀ ਕਰਮਚਾਰੀ ਦਾ ਚਾਹੇ ਪ੍ਰੈਸ਼ਰਸ ਦਾ ਉਹ ਕਲੇਮ ਕਰ ਸਕਦਾ ਉਹ ਇਹ ਹੈਗੀ ਹੈ ਵੀ ਜਿਹੜਾ ਸਾਡਾ ਪੱਲਾ ਕਲੀਨਿਕ ਆ ਆਮ ਆਦਮੀ ਕਲੀਨਿਕ ਆ ਜਿਹਨੂੰ ਪ੍ਰਾਇਮਰੀ ਕੇਅਰ ਕਹਿੰਦੇ ਆ ਉਹਦੇ ਚ 107 ਦਵਾਈਆਂ ਮਿਲਦੀਆਂ ਔਰ ਉਹ ਮਿਲਦੀਆਂ ਟੈਸਟ ਹੋਣੇ ਆ 47 ਉਹ ਹੋ ਰਹੇ ਆ ਜਿਹੜੇ ਸਾਡੇ ਜ਼ਿਲ੍ਹਾ ਹਸਪਤਾਲ ਆ ਔਰ ਜਿਹੜੇ ਸਾਡੇ ਸਬਡਿਵੀਜ਼ਨ ਹਸਪਤਾਲ ਆ ਜਾਂ ਸੀਐਸਸੀ ਆ ਜਿਹਨੂੰ ਸੈਕੰਡਰੀ ਕੇਅਰ ਕਹਿੰਦੇ ਆ ਉਹਦੇ ਵਿੱਚ ਸਾਡੀਆਂ ਤਕਰੀਬਨ ਪਹਿਲਾਂ ਬਹੁਤ 170 ਹੁੰਦੀਆਂ ਸੀ ਹੁਣ ਉਹ 350 ਹੋ ਗਿਆ ਸਾਡੀਆਂ ਉਹ ਸਾਰੀਆਂ ਦਵਾਈਆਂ ਉੱਥੇ ਮਿਲਦੀਆਂ ਜੇ ਨਹੀਂ ਆ ਤਾਂ ਉੱਥੇ ਡਾਕਟਰ ਨੇ ਖਰੀਦ ਕੇ ਦੇਣੇ ਆ ਓਪਰੇਟਿਵ ਮੈਡੀਸਨ ਦੀ ਗੱਲ ਕਰਦਾ ਵਾਂ ਤੇ ਜਿਹੜਾ ਹੈਗਾ ਹੁਣ ਇਹ ਇਸ ਜਿਹੜੀ 10 ਲੱਖ ਦੀ ਯੋਜਨਾ ਇਹਦੇ ਨਾਲ ਤਾਂ ਸਾਰਾ ਚੱਕਰ ਹੀ ਖਤਮ ਹੋ ਗਿਆ ਜਿਹੜੇ ਪੇਸ਼ੈਂਟ ਦਾਖਲ ਹੈ ਰਾਤ ਨੂੰ ਤਾਂ ਦਾਖਲ ਪੇਸ਼ੈਂਟ ਹੀ ਜਾਏਗਾ ਨਾ ਇੱਕ ਤਾਂ ਤੁਹਾਡੇ ਸੁਵਿਧਾ ਸੈਂਟਰ ਸਾਹਮਣੇ ਬਣ ਗਿਆ ਹੋਇਆ ਉਹਦੇ ਚ ਦੁਕਾਨ 24 ਘੰਟੇ ਖੁੱਲੀ ਹੁੰਦੀ ਹੈ ਜੀ ਹਾਂਜੀ ਕਰੀ ਕੋਈ ਜੀ ਇਟ ਇਜ਼ 24/7 ਮੈਂ ਦੇਖੋ ਦੁਬਾਰਾ ਚੈੱਕ ਕੀਤਾ ਹਾਲਾਂਕਿ ਮੈਨੂੰ ਪਤਾ ਸੀਗਾ ਵੀ 24 ਘੰਟੇ ਖੁੱਲੀ ਹੁੰਦੀ ਐ ਅਸੀਂ ਉਹ ਵੀ ਸਹੂਲਤ ਕੀਤੀ ਐ ਸੁਵਿਧਾ ਸੈਂਟਰ ਅਸੀਂ ਸਾਰੇ ਸਰਕਾਰੀ ਹਸਪਤਾਲਾਂ 'ਚ ਬਣਾ ਰਹੇ ਹਾਂ ਜਿੱਥੇ ਮੈਡੀਸਨ ਸ਼ਾਪ ਹੋਏਗੀ 24 ਘ ਔਰ ਆਪਣਾ ਸਾਡਾ ਇੰਟਰਨਲ ਅਕਾਊਂਟ ਨਿਕਨੇ ਸਮਝੋ ਜੇ ਦਵਾਈ ਇੱਥੋਂ ਆ ਜੇ ਕਿ ਹੁਣ ਜਦੋਂ ਪੈਸੇ ਆਣਗੇ ਉਹ ਸਾਰਿਆਂ ਦੇ ਖਾਤਿਆਂ ਦੇ ਵਿੱਚ ਪੈ ਜਾਣਗੇ ਉਹ ਬਿੱਲ ਰੇਸ ਕਰਨਗੇ ਜਿਹੜਾ ਓਪੀਡੀ ਦਾ ਹੈਗਾ ਅਸੀਂ ਮੈਡੀਕਲ ਕਾਲਜਾਂ ਦੇ ਵਿੱਚ ਟਰਸ਼ੀ ਕੇਅਰ ਦੇ ਵਿੱਚ ਓਪੀਡੀ ਦੀ ਮੈਡੀਸਨ ਫ੍ਰੀ ਨਹੀਂ ਹੈ ਉਹਦੇ ਕਈ ਕਾਰਨ ਆ ਜੀ ਉਹਦੇ ਸਾਡੇ ਕੋਲੇ ਬਾਹਰੋਂ ਦੂਜੇ ਸਟੇਟਸ ਤੋਂ ਪੇਸ਼ੈਂਟਸ ਆਉਂਦੇ ਆ ਦੂਜਾ ਹੁੰਦਾ ਉਹਦੇਸ ਕਾਫੀ ਕੁਝ ਹੁੰਦਾ ਇੱਥੇ ਓਪੀਡੀ ਦੀ ਦਵਾਈ ਜਿਹੜੀ ਹੈਗੀ ਆ ਉਹ ਅਸੀਂ ਜਿਹੜੇ ਪੰਜਾਬ ਦੇ ਬੰਦੇ ਆ ਉਹ ਇੱਥੋਂ ਪਰਚੇ ਕਰਾ ਕੇ ਆਪਣਾ ਇਲਾਜ ਕਰਾ ਕੇ ਆਪਣੇ ਜਿਹੜਾ ਜ਼ਿਲ੍ਹਾ ਹਸਪਤਾਲ ਉਹ ਜਿਹੜਾ ਜਿਹੜਾ ਕਿ ਇਸ ਇਹਦੇ ਵਾਸਤੇ ਮੋਟਰ ਕਾਰਡ ਜ਼ਰੂਰੀ ਹੈ ਜੀ ਦੋ ਡਾਕੂਮੈਂਟ ਰੱਖਿਆ ਸੀ ਇੱਕ ਆਧਾਰ ਕਾਰਡ ਹੈ ਇੱਕ ਵੋਟਰ ਕਾਰਡ ਹੈ ਜਿਹੜਾ ਬੱਚਾ ਛੋਟਾ ਜਿਹਦਾ ਅਜੇ ਵੋਟਰ ਕਾਰਡ ਨਹੀਂ ਬਣਿਆ ਉਹਦਾ ਜਨਮ ਦਾ ਸਰਟੀਫਿਕੇਟ ਮਾਪੇ-ਵਾਪੇ ਦੇ ਸਬੰਧ ਦਾ ਉਹਦੇ ਕੋਲ ਹੈ ਵੋਟਰ ਕਾਰਡ 'ਚ ਨਾ ਹੋਵੇ ਤਾਂ ਇਹਦਾ ਇੱਕ ਫਾਇਦਾ ਵੀ ਹੋ ਰਿਹਾ ਜੀ ਅਸੀਂ ਮੋਟਰ ਕਾਰਡ ਬਣਾ ਦਿੰਨੇ ਹਫ਼ਤੇ ਬਾਅਦ ਉਹਦਾ ਕਾਰਡ ਬਣ ਜਾਂਦਾ ਯਾਨੀ ਕੋਈ ਕੰਪਲਸਰੀ ਜ਼ਰੂਰੀ ਹੈ ਕਿਉਂਕਿ ਕਿਉਂਕਿ ਜਿਹੜਾ ਤੁਹਾਨੂੰ ਇਹ ਅਧਿਕਾਰ ਮਿਲਿਆ ਹੈ ਨਾ ਜੀ ਚਾਹੇ ਤੁਹਾਨੂੰ ਸੇਧ ਦੀ ਸਹੂਲਤ ਮਿਲੀ ਆ ਬਿਜਲੀ ਦਾ ਬਿੱਲ ਜ਼ੀਰੋ ਹੋਇਆ ਔਰ ਜਿਹੜਾ ਹਸਪਤਾਲ ਦਾ ਜਾ ਤੁਹਾਡੇ ਕਿਸਾਨਾਂ ਨੂੰ ਪਾਣੀ ਮਿਲਿਆ ਜੇ ਜੇ 63 64 ਹਜ਼ਾਰ ਨੌਜਵਾਨਾਂ ਨੂੰ ਨੌਕਰੀ ਮਿਲੀ ਆ ਉਹ ਤੁਹਾਡੀ ਵੋਟ ਦੀ ਤਾਕਤ ਹੈ ਇਹਨੂੰ ਅੰਡਰਐਸਟੀਮੇਟ ਨਾ ਕਰੋ ਵੋਟ ਦੀ ਤਾਕਤ ਦਾ ਸਹੀ ਇਸਤੇਮਾਲ ਕਰੋ ਜੇ ਤੁਸੀਂ ਸਹੀ ਇਸਤੇਮਾਲ ਕੀਤਾ ਤਾਂ ਤੁਹਾਨੂੰ ਅਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ 20 ਚੀਜ਼ਾਂ ਹੋਰ ਕਢਾ ਸਕਦਾ ਠੀਕ ਹੈ ਸਾਡੇ ਹੁਣ ਇਸ ਮੁੱਖ ਮੰਤਰੀ ਸਹਿਰ ਯੋਜਨਾ ਦੇ ਨਾਲ ਮੱਲ ਹਜ਼ਾਰਾਂ ਜੋਬਸ ਕ੍ਰੀਏਟ ਹੋ ਰਹੀਆਂ ਇਸ ਕਰਕੇ ਮੈਂ ਕਹਿੰਦਾ ਕਿ ਬੱਚਿਆਂ ਨੂੰ ਵੀ ਇੱਕ ਤਰ੍ਹਾਂ ਗੋਲੀਆਂ ਤੋਂ ਦੂਰ ਰਹੋ ਨਸ਼ੇ ਵਾਲੀਆਂ ਤੋਂ ਵੀ ਚਲਾਨਣ ਵਾਲੀਆਂ ਤੋਂ ਵੀ ਲੈਪਟਾਪ ਦਾ ਜ਼ਮਾਨਾ AI ਦਾ ਜ਼ਮਾਨਾ ਲੈਪਟਾਪ ਚੁੱਕੋ ਸਾਡੇ ਕੋਲੇ ਆ ਜਾਓ ਜੇ ਨਹੀਂ ਹੋਏ ਤਾਂ ਅਸੀਂ ਉਹ ਵੀ ਦੇ ਦਾਂਗੇ ਸਾਰੀ ਇਕੁਪਮੈਂਟ ਦੇ ਦਾਂਗੇ ਅਸੀਂ ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਇਫ ਯੂ ਵਾਂਟ ਟੂ ਵਰਕ ਇਫ ਯੂ ਹੈਵ ਅ ਲੈਪਟਾਪ ਆਈ ਹੈਵ ਅ ਵਰਕ ਫਾਰ ਯੂ ਠੀਕ ਹੈ ਨਾਲੇ ਕੰਮ ਕਰੋ ਲੋਕਾਂ ਦੇ ਕਾਰ ਬਣਾਓ ਨਾਲੇ ਪੁੰਨ ਤੇ ਨਾਲੇ ਫੜ ਜਾਓ ਸਾਰੀ ਜਿੰਦਾ ਦੇ ਮਨੀ ਜ਼ਰੂਰ ਆਨੇ ਲੇਕਿਨ ਉਹਨਾਂ ਦੇ ਜੇ ਪਰਿਵਾਰ ਨਾਲ ਤੇ ਰਹਿਣ ਵਾਸਤੇ ਜਾਂ ਸੌਣ ਵਾਸਤੇ ਜਗ੍ਹਾ ਨਹੀਂ ਆ ਸਾਰੀ ਪਾਣੀ ਚੋਲਦੇ ਆ ਸਾਡੇ ਕੋਲ ਨਾ ਪਿੱਛੇ ਇੱਕ ਧਰਮਸ਼ਾਲਾ ਹੈਗੀ ਆ ਸਰ ਇਹ ਗਾਈ ਦੀ ਬਾੜ ਦੀ ਕਿਤੇ ਸਿਫਰ 10 ਦਿਨ ਖੁਦ ਸਰ 10 ਦਿਨ ਤੋਂ ਤਾਂ ਨਹੀਂ ਹੋਣੀ ਚਾਹੀਦੀ ਅੰਨੀ ਤੇ 3 ਲੱਗਣੀ ਚਾਹੀਦੀ 3 ਦਿਨ ਤੋਂ ਹੋਣਾ ਸਰ ਸਾਨੂੰ ਲੱਗਦਾ ਹੈ ਇੱਕ ਚੱਲ ਰਹੀ ਹੈ ਜੀ ਉਹ ਤਾਂ ਵਰਕਰ ਦੋ ਬਰ ਉਹਦੀ AMC ਹੋ ਗਈ ਉਹ ਅੱਜ ਹੋਈ ਸੀ ਉਹਦਾ ਮੇਨਟੇਨੈਂਸ ਕੰਟਰੈਕਟ ਮੈਂ ਸਾਰੀ ਸਾਰੀ ਕੋਪਰਡ ਦਾ ਕਰਾਤਾ ਹੋਇਆ ਜੀ ਉਹ ਕੋਈ ਇੰਜੀਨੀਅਰ ਆਉਣ ਨੂੰ ਕੋ ਟਾਈਮ ਲੱਗ ਸਕਦਾ ਜੇ ਦੇਖਦੇ ਕੋਈ ਤਾਂ ਵੀਰ ਐਂਟੀਅਰ ਤਾਂ ਹੋ ਜਾਂਦਾ ਇਹ ਅਸੀਂ ਜਿਹੜਾ ਨਵਾਂ ਤੁਹਾਡਾ ਬਣ ਰਿਹਾ ਇਹਦੇ ਚ ਪੇਸ਼ੈਂਟ ਦੀਆਂ ਤੇ 6-7 ਲਿਫਟਾਂ ਲੱਗਣੀਆਂ ਜਿਹਦੇ ਜਿਹੜਾ ਉਹ ਨਵੇਂ ਦੇ ਵਿੱਚ ਨਾ ਡੇਟਾ ਸਾਰਾ ਕੁਝ ਲਾ ਰਹੇ ਮੈਂ ਰਿਪਲੇਸ ਵੀ ਕਰਵਾ ਦਾਂਗਾ ਡਾਕਟਰ ਨਾਲ ਸਾਡੇ ਕੋਲ ਮਰੀਜ਼ਾਂ ਦੇ ਵਾਸਤੇ ਬਿਲਕੁਲ ਠੀਕ ਹੈ ਜੀ ਬਿਲਕੁਲ ਠੀਕ ਹੈ ਉਹਨੂੰ ਜਲਦੀ ਠੀਕ ਹੋ ਜਾਵੇ ਜਲਦੀ ਠੀਕ ਹੋ ਜਾਵੇ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ